ਕਰਮ ਵਾਲੀ ਦਾ ਲੇਵਾ, ਕਿਆ ਬਾਤ ਆ, ਦੇਖ ਸਕਦੇ ਹੋ ਜੀ ਤੁਸੀਂ, ਜੱਜਮੈਂਟ ਕਰ ਸਕਦੇ ਹੋ।
ਪਹਿਲਣ ਸੂਈ ਆ ਬਾਈ ਇਹ।
ਅੱਛਾ ਜੀ।
ਹਾਂ, ਇਹ ਫਾਰਮ ਚੋਂ ਵੱਛੀ ਆਈ ਹੈ, ਚੌਕ ਹਜੇ ਚੌਕ ਦੇ ਦੰਦ ਚੱਕੇ ਹੀ ਨੇ ਇਹਨੇ।
ਠੀਕ ਆ। ਠੀਕ ਆ।
ਦੁੱਗੀਆਂ 'ਚ ਪੈਂਦੀ ਹੈ, ਚੌਗੀ ਹੋਮਨ।
ਠੀਕ ਆ। ਕਿੰਨਾ ਕੁ ਬੋਲਾ ਕੱਢੀ ਜੱਗੀ ਵੀਰ ਦਾ?
ਉਹ ਬਾਈ ਇਹ ਹੁਣ ਮਤਲਬ ਸੋਲਾਂ ਸਤਾਰਾਂ ਕਿਲੋ ਬੋਲੀ ਤੋਂ ਸਟਾਰਟ ਆ।
ਠੀਕ ਆ। ਲਓ ਜੀ, ਕਰਮ ਵਾਲੇ ਦਾ ਕੱਦ ਤੇ ਫੇਸ।
ਦੁੱਧ ਤਾਂ ਇਹ ਐ ਮੰਨੋ ਵੀ ਚੰਗੀ ਕੇਅਰ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਨੂੰ ਬਰਨਾਲਾ ਪੈ ਜਾਂਦਾ ਜੀ। ਜੱਗੀ ਡੇਅਰੀ ਫਾਰਮ ਚੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਬਾਈ ਕੋਲ ਤਿੰਨ ਟੌਪ ਦੀਆਂ ਮੱਝਾਂ, ਠੀਕ ਹੈ ਜੀ, ਤੇ ਗਿਆਰਾਂ ਬਾਈ ਕਹਿੰਦਾ ਗਾਵਾਂ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜਾਣਕਾਰੀ। ਬਾਕੀ ਬਾਈ ਦੀ ਇਹ ਖਾਸੀਅਤ ਇਹ ਆ ਵੀ ਵੀਡੀਓ ਚ ਹਰ ਇੱਕ ਚ ਰੇਟ ਦਾ ਬਾਈ ਦਾ ਦੱਸਿਆ ਹੁੰਦਾ, ਬਾਕੀ ਤੁਸੀਂ ਆਪਦੀ ਸਮਝ ਨਾਲ ਲੈਣਾ, ਠੀਕ ਹੈ ਜੀ। ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਆ, ਕਿਉਂਕਿ ਬਾਈ ਦਾ ਹੀ ਵਪਾਰ ਦਾ ਕੰਮ ਆ, ਗਾਹਾਂ ਤੋਂ ਲਿਆਂਦੀਆਂ ਵੀਆਂ ਜਾਨਵਰ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਜੱਗੀ ਆ ਜੀ, ਸ਼ਹਿਰ ਬਰਨਾਲਾ ਬਾਈ ਜੀ।
ਹਾਂਜੀ।
ਜਿਹੜਾ ਧੂਰੀ ਨੂੰ ਰੋਡ ਜਾਂਦਾ ਬਰਨਾਲੇ ਲੁਧਿਆਣਾ ਰੋਡ ਤੇ ਬੱਤੀਆਂ ਵਾਲਾ ਚੌਂਕ ਆ, ਬਰਨਾਲੇ ਦੇ ਵਿੱਚ ਇੱਕੋ ਹੀ ਚੌਂਕ ਆ ਬੱਤੀਆਂ ਵਾਲਾ, ਚੌਂਕ ਦੇ ਵਿੱਚ ਹੀ ਨੌਰਾ ਆਪਣਾ, ਜਿਹਨੂੰ ਮਰਜ਼ੀ ਪੁੱਛ ਸਕਦੇ ਹੋ।
ਠੀਕ ਹੈ ਜੀ। ਹਾਂਜੀ।
ਜੱਗੀ ਡੇਅਰੀ ਫਾਰਮ ਬੋਰਡ ਲੱਗਿਆ ਹੋਇਆ ਰੋਡ ਦੇ ਉੱਤੇ ਹੀ।
ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਠੀਕ ਹੈ ਜੀ। ਆਪਣੇ ਕੋਲ ਬਾਈ ਟੋਟਲ ਗਾਵਾਂ ਕਿੰਨੀਆਂ ਅੱਜ?
ਆਪਣੇ ਕੋਲੇ ਗਾਵਾਂ ਤਾਂ ਬਾਈ ਚੌਵੀ ਪੱਚੀ ਨੇ, ਮਤਲਬ ਆਪਾਂ ਗਿਆਰਾਂ ਬਾਰਾਂ ਡੰਗਰ ਕੈਮਰੇ ਤੇ ਲਿਆਵਾਂਗੇ ਗਾਵਾਂ, ਚਾਰ ਪੰਜ ਮੱਝਾਂ ਕੈਮਰੇ ਤੇ ਲਿਆਵਾਂਗੇ, ਤਕਰੀਬਨ ਸਾਰੇ ਸੋਲਾਂ ਕੁ ਡੰਗਰ ਕੈਮਰੇ ਤੇ ਲਿਆਵਾਂਗੇ।
ਹਾਂਜੀ। ਹਾਂਜੀ।
ਡੰਗਰ ਤੇਈ ਚੌਵੀ ਨੇ, ਕੁਛ ਕੱਚੀਆਂ ਗਾਵਾਂ ਨੇ, ਕਈ ਵਾਰ ਕੋਈ ਜਿਵੇਂ ਬਿਨਾਂ ਬੱਚੇ ਤੋਂ ਜਾਂ ਹੋਰ ਕਿਸੇ ਨੇ ਘੱਟ ਦੁੱਧ ਵਾਲੀ, ਉਸ ਹਿਸਾਬ ਦੀਆਂ ਵੀ ਗਾਵਾਂ ਹੈਗੀਆਂ ਨੇ।
ਹਾਂਜੀ। ਹਾਂਜੀ। ਵੈਸੇ ਬਾਰਾਂ ਮਹੀਨੇ ਤੀਹ ਦਿਨ ਆਪਣੇ ਕੋਲ ਮਾਲ ਹਾਜ਼ਰ ਆ।
ਹਾਂ ਹਾਂ ਬਾਈ ਜੀ, ਜਦੋਂ ਮਰਜ਼ੀ ਆਵੇ, ਕੋਈ ਆਪਣਾ ਇੱਕ ਦਿਨ ਦਾ ਕੰਮ ਨਹੀਂ ਵੀ ਆਪਾਂ ਇੱਕ ਦਿਨ ਕੋਈ ਵੇਚਣੀਆਂ ਨੇ, ਜਦੋਂ ਮਰਜ਼ੀ ਵਾਰ ਨੂੰ, ਐਤਵਾਰ ਨੂੰ, ਜਦੋਂ ਮਰਜ਼ੀ ਕੋਈ ਵੀ ਬੰਦਾ ਆ ਸਕਦਾ ਹੈਗਾ, ਕੋਈ ਚੱਕਰ ਨਹੀਂ।
ਹਾਂਜੀ। ਠੀਕ ਆ।
ਬਾਕੀ ਰਹਿਣ ਬਹਿਣ ਦੀ ਆਪਣੇ ਕੋਲੇ ਪੂਰੀ ਸੁਵਿਧਾ ਕੀ, ਟਰਾਂਸਪੋਰਟ ਦੀ, ਹਰ ਇੱਕ ਚੀਜ਼ ਦੀ ਪੂਰੀ ਸੁਵਿਧਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਐਨ ਪੂਰਾ ਓਕੇ ਆ ਬਾਈ।
ਫੋਨ ਕਰਕੇ ਆਵੇ। ਹਾਂਜੀ। ਰੋਟੀ ਪਾਣੀ ਦਾ ਫੁੱਲ ਪ੍ਰਬੰਧ ਆ।
ਕੋਈ ਕੋਈ ਦੂਰੋਂ ਨੇੜਿਓਂ ਵੀਰ ਆਉਂਦਾ ਹੈਗਾ ਨਾ, ਮਤਲਬ ਇਹ ਨਹੀਂ ਵੀ ਕੋਈ ਦਿੱਕਤ ਆਊਗੀ।
ਹਾਂਜੀ। ਠੀਕ ਹੈ ਜੀ।
ਬਾਕੀ ਟਰਾਂਸਪੋਰਟ ਦਾ ਵੀ ਪੂਰੀ ਸੁਵਿਧਾ ਹੈਗੀ ਆਪਣੇ ਕੋਲੇ।
ਹਾਂਜੀ। ਦੱਸੋ ਜੀ, ਪਹਿਲੀ ਜਾਨਵਰ ਦਾ ਦੱਸੋ ਜੀ।
ਹਾਂ ਬਾਈ, ਜਰਸੀ ਵੈੜ ਆ, ਦੋ ਦੰਦ ਆ ਮੂੰਹੋਂ।
ਹਾਂਜੀ।
ਬਾਕੀ ਪੇਮੈਂਟ ਦੀ ਸਾਰੀ ਕੋਈ ਚੱਕਰ ਨਹੀਂ, ਕੋਈ ਗੂਗਲ ਪੇ, ਫੋਨ ਪੇ, ਹਰ ਇੱਕ ਚੀਜ਼ ਦੀ ਪੂਰੀ ਸੁਵਿਧਾ ਹੈਗੀ।
ਠੀਕ ਆ।
ਦੋ ਦੰਦ ਆ ਬਾਈ ਇਹ, ਦਸ ਦਾ।
ਪਹਿਲਾ ਸੂਆ ਬਾਈ ਜੀ, ਦੋ ਦੰਦ ਵੱਛੀ ਆ, ਵੱਡੇ ਬੋਡੀ weight ਦੀ ਆ।
ਹਾਂਜੀ,
ਪਹਿਲਾਂ ਇਹ ਚੀਜ਼ ਦਿਖਾ ਦਿਓ ਵੀ ਜਰਸੀ ਐਡੇ ਕੱਦ ਵਾਲੀ ਮਿਲਦੀ ਨਹੀਂ ਤਕਰੀਬਨ।
ਠੀਕ ਆ,
ਇੱਕ ਆਰਡਰ ਕੁਆਲਿਟੀ ਦਿਖਾ ਦਿਓ, ਮੁੱਠੀ ਵਾਲਾ ਥਣ ਲੱਗਿਆ।
ਠੀਕ ਆ ਜੀ। ਲਓ ਭਰਾ ਫੇਸ ਚੈੱਕ ਕਰੋ।
ਪਹਿਲਾਂ ਵੱਛੀਆਂ ਦਾ ਇਹੋ ਜਿਹਾ ਥਣ ਲੇਵਾ ਹੀ ਨਹੀਂ ਹੁੰਦਾ।
ਠੀਕ ਆ ਜੀ,
ਪੂਰੀ ਟੌਪ ਵੱਛੀ ਆ, ਕਿਸੇ ਪਾਸਿਓਂ ਵੀ ਹੱਥ ਧਰਾ ਨਹੀਂ ਹੈਗੀ, ਭੋਰਾ ਵੀ ਫੁੱਲ ਕੁਆਲਿਟੀ ਹੈਗੀ।
ਠੀਕ ਆ। ਹਾਂਜੀ
ਮੱਥੇ 'ਚ ਟੋਆ, ਅੱਖ ਮੋਟੀ ਹੈਗੀ, ਮੋਟਾ ਮੋਟਾ ਥਣ, ਮਤਲਬ ਚਾਹੇ ਦਸ ਸੂਏ ਝੋਲੇ ਕੋਈ ਭੈਣ ਭਰਾ, ਆਏ ਨਹੀਂ ਹੈਗਾ ਵੀ ਇਹ ਬੁੜੀ ਹੋ ਜੂਗੀ ਵੀ ਪੱਕਾ ਬਣ ਜਾ ਦਿਖਾਉਣ ਲੱਗ ਜੂ।
ਹਾਂਜੀ, ਠੀਕ ਆ, ਠੀਕ ਆ।
ਇੱਕ ਜਿਹੜੇ ਮੁੱਲ ਹੋਣਗੇ ਵੀਰੇ, ਉਹ ਆਪਣੀ ਹੱਥ ਬੰਨ ਕੇ ਬੇਨਤੀ ਹੈ, ਚਾਹੇ ਆਪਾਂ ਤੋਂ ਕੋਈ ਦੋ ਹਜ਼ਾਰ ਰੁਪਏ ਛੋੜ ਕਰਾ ਲਿਓ, ਚਾਹੇ ਪੰਜਾਹ ਕਿਲੋਮੀਟਰ ਦੀ ਪਹੁੰਚ ਕਰਾ ਲਿਓ।
ਹਾਂਜੀ ਹਾਂਜੀ, ਠੀਕ ਆ।
ਦੂਜਾ ਨੰਬਰ, ਜਿਵੇਂ ਇੱਧਰ ਗੁਰਦਾਸਪੁਰ, ਅੰਮ੍ਰਿਤਸਰ ਏਰੀਆ ਜਿਹੜੇ ਵੀ ਵੀਰ ਹਰ ਭੇਟ ਚ ਆਏ ਹੋਏ ਨੇ ਹਨਾ, ਉਹ ਕੋਈ ਵੀ ਆਪਣੇ ਕੋਲੋਂ ਜਾਨਵਰ ਲੈਣ ਆਉਂਦਾਗਾ, ਉਹਨਾਂ ਤੋਂ ਕੋਈ ਨਫਾ ਨਹੀਂ ਲਿਆ ਜਾਊਗਾ, ਕਿਰਾਇਆ ਉਹਨਾਂ ਵਾਸਤੇ ਫ੍ਰੀ ਆ।
ਹਾਂਜੀ ਹਾਂਜੀ ਹਾਂਜੀ
ਉੱਥੋਂ ਅਗਲੇ ਦੇ ਪਿੰਡ ਦਾ ਪੰਜ ਹਜ਼ਾਰ ਹੋਵੇ, ਸੱਤ ਹਜ਼ਾਰ ਹੋਵੇ, ਦਸ ਹੋਵੇ, ਕੋਈ ਕਿਰਾਇਆ ਨਹੀਂ ਦੇਣਾ ਵੀਰ ਨੇ।
ਹਾਂਜੀ, ਠੀਕ ਆ।
ਪਰ ਮਜਬੂਰੀ ਵਾਲਾ ਵੀਰ ਹੋਵੇ ਉਹਦੇ ਲਈ ਆ, ਮਤਲਬ ਕਈ ਹੁਣ ਅਗਲੇ ਫੇਕ ਹੀ ਆ ਕੇ ਕਹਿ ਦਿੰਦੇ ਹਨਾ, ਉਹ ਚੀਜ਼ ਨਹੀਂ।
ਹਾਂ, ਹਾਂਜੀ, ਠੀਕ ਆ। ਵੀ ਹੈਲਪ ਕਰੋਗੇ ਤੁਸੀਂ ਜਿਹੜੇ?
ਹਾਂ, ਹੈਲਪ ਕਰਾਂਗੇ ਪੂਰੀ ਬਾਈ, ਜਿੰਨੇ ਜੋਗੇ ਆਪਾਂ ਹੈਗੇ ਆਂਗੇ, ਕਿਉਂਕਿ ਕੋਈ ਆਪਾਂ ਵੱਡੇ ਫਾਰਮਰ ਆਪਾਂ ਵੀ ਨਹੀਂ ਹੈਗੇ ਵੀ ਆਪਾਂ ਫ੍ਰੀ ਦੇ ਸਕੀਏ ਹਨਾ।
ਠੀਕ ਆ, ਸਹੀ ਗੱਲ। ਹਾਂਜੀ,
ਆਪਾਂ ਇੰਨਾ ਹੋ ਸਕਦਾ ਵੀ ਹਾਂ ਇੱਕ ਪੂਰ ਚ ਨਾ ਨਫਾ ਲਵਾਂਗੇ ਹਨਾ।
ਸਹੀ ਗੱਲ ਹੈ, ਸਹੀ ਗੱਲ ਹੈ। ਲੋ ਭਰਾ, ਪਹਿਲੀ ਗੱਲ ਤਾਂ ਬਹੁਤ ਮਾੜੀ ਹੋਈ ਹੈ ਨਾ ਕਿਸਾਨ ਵੀਰਾਂ ਨਾਲ ਬਹੁਤ, ਕਿਉਂਕਿ ਸਾਰੀ ਪੈਲੀ ਸੀ ਜਿੰਨੀ ਵੀ, ਖਾਣ ਦਾਣਾ ਸਾਰਾ ਕੁਛ ਤੁਹਾਨੂੰ ਪਤਾ ਹੀ ਹੈ ਜੀ, ਸਾਰਾ ਵੀਡੀਓ 'ਚ ਚੈੱਕ ਕਰਦੇ ਰਹਿੰਦੇ ਆ। ਤੇ ਬਾਈ ਨੇ ਬਹੁਤ ਵੱਡਾ ਹਮਦਰਦੀ ਜਤਾਈ ਆ, ਕਹਿੰਦਾ ਵੀ ਆਪਾਂ ਬਿਨਾਂ ਨਫੇ ਤੋਂ ਹੀ ਤੋਰ ਦਾਂਗੇ, ਕਿਰਾਇਆ ਬਾਈ ਕਹਿੰਦਾ ਫ੍ਰੀ, ਪਰ ਹੋਵੇ ਲੋੜਵੰਦ।
ਹਾਂ, ਕੋਈ ਵੀ ਆ ਵੀਰੇ ਯਾਰ, ਹੁਣ ਜੇ ਲਾ ਲਾ ਵੀ ਕੋਈ ਵੀ ਵਪਾਰੀ ਆ, ਆਪਦਾ ਪੰਜ ਸੱਤ ਹਜ਼ਾਰ ਰੁਪਇਆ ਮਾਰਜਨ ਰੱਖ ਕੇ ਜਾਨਵਰ ਲੈਂਦਾ, ਪੰਜ ਸੱਤ ਹਜ਼ਾਰ ਰੁਪਇਆ ਨਫੇ ਨਾਲ ਹੀ ਦਿੰਦਾ ਹਨਾ।
ਹਾਂਜੀ, ਠੀਕ ਆ।
ਆਪਾਂ ਕੋਈ ਵੀ ਜਾਨਵਰ ਲਊਗਾ, ਆਪਾਂ ਦੋ ਹਜ਼ਾਰ ਵੀਰ ਪੰਜ ਸੱਤ ਹਜ਼ਾਰ ਰੁਪਇਆ ਆਪਾਂ ਉਹ ਛੱਡ ਦਾਂਗੇ, ਪੰਜ ਸੱਤ ਹਜ਼ਾਰ ਭਾੜਾ ਹੋ ਗਿਆ, ਅਗਲੇ ਨੂੰ ਦਸ ਬਾਰਾਂ ਹਜ਼ਾਰ ਰੁਪਏ ਦਾ ਹੰਦਾ ਲੱਗ ਗਿਆ, ਉਹੀ ਅਗਲਾ ਜਾ ਕੇ ਆਪਦਾ ਤੂੜੀ ਦਾਣਾ ਲੈ ਲੈਂਦਾ ਹਨਾ।
ਹਾਂਜੀ, ਠੀਕ ਆ। ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ। ਬਾਕੀ ਆਪਣਾ ਪੰਜਾਬ ਬਹੁਤ ਸਾਰਾ ਆਪਣਾ ਏਰੀਆ ਜੀ ਬਾਰਡਰ, ਤੂੜੀ ਤਾੜੀ ਚਾਰ ਚਾਰ ਬਹੁਤ ਲੋਕ ਲੈ ਕੇ ਜਾਂਦੇ ਆ, ਹੁਣ ਵੀ ਜਾ ਰਹੇ ਆ ਤੇ ਕਈ ਪਿੰਡਾਂ 'ਚ ਲਈ ਜਾਂਦੇ ਜੀ ਹਲੇ ਵੀ।
ਹਾਂ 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 ਬਾਈ, ਹਾਂ
ਤੇ ਬਾਈ ਇਹ ਸੂਈ ਵੀ ਆ ਕਿ ਸੂਣ ਵਾਲੀ ਆ?
ਨਹੀਂ ਸੂਣ ਵਾਲੀ ਹੈ ਬਾਈ ਜੀ, ਇਹਦਾ ਹਜੇ ਵੈਸੇ ਮਾਲਕ ਦੇ ਦੱਸਣ ਦੇ ਹਿਸਾਬ ਨਾਲ ਤਾਂ ਇੱਕ ਹਫ਼ਤਾ ਬਾਕੀ ਆ।
ਹਾਂਜੀ ਹਾਂਜੀ
ਬਾਕੀ ਆਰਡਰ ਕੁਆਲਿਟੀ ਹੈ ਜਿਹੜੀ, ਉਹ ਜਮਾ ਆਰਡਰ ਤਿਆਰ ਕਰੀ ਖੜੀ ਆ ਹੁਣ, ਮਤਲਬ ਕੋਈ ਰਾਤ ਨੂੰ ਸੂ ਵੀ ਸਕਦੀ ਆ, ਦੋ ਦਿਨ ਕੱਢ ਵੀ ਸਕਦੀ ਆ ਜੇ ਦਿਲ ਕਰਿਆ ਹੋਇਆ।
ਹਾਂਜੀ, ਠੀਕ ਆ। ਤੇ ਰੇਟ ਭਰਾ ਜਮਾ ਜਾਇਜ਼ ਖਿੱਚ ਕੇ
ਹਾਂ ਬਾਈ, ਇਹ ਬਹੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ, ਦੋ ਹਜ਼ਾਰ ਰੁਪਏ ਛੋੜ, ਸੱਤਰ ਹਜ਼ਾਰ ਦੀ ਹੋ ਜਾਊਗੀ ਬਾਈ।
ਬਹੱਤਰ ਹਜ਼ਾਰ ਰੁਪਏ ਦੀ ਬੱਚੀ ਭਰਾ। ਠੀਕ ਆ, ਲੋ ਭਰਾ, ਠੀਕ ਆ ਜੀ,
ਮਤਲਬ ਆਮ ਹੀ ਇਹੋ ਜਿਹੀਆਂ ਵਹਿੜਾਂ ਦਾ ਆਪਾਂ ਦੇਖਦੇ ਹਾਂ ਮੁੱਲ ਨੱਬੇ, ਪਚਾਨਵੇਂ, ਪਚਾਸੀ ਤੋਂ ਉੱਤੇ ਉੱਤੇ ਹੀ ਪਾਇਆ ਹੁੰਦਾ ਹਨਾ।
ਠੀਕ ਆ ਜੀ। ਹਾਂਜੀ ਬਈ ਦੂਜੇ ਨੰਬਰ ਵਾਲੀ।
ਦੂਜਾ ਨੰਬਰ ਵੀ ਜਰਸੀ ਆ ਬਾਈ, ਦੂਜਾ ਸੂਆ ਜੀ, ਅਠਾਰਾਂ ਉੱਨੀ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ।
ਹਾਂਜੀ, ਠੀਕ ਆ।
ਮਾੜੇ ਮਾੜੇ ਸਿੰਗ ਜ਼ਰੂਰ ਹੈਗੇ ਨੇ।
ਹਾਂਜੀ,
ਸੂਈ ਨੂੰ ਪੈਂਤੀ ਚਾਲੀ ਮਿੰਟ ਹੋ ਗਏ, ਅੱਧਾ ਘੰਟੇ ਤੋਂ ਲਾ ਲਓ ਵੀ ਨੇੜੇ ਹੋ ਗਿਆ।
ਠੀਕ ਆ।
ਲਓ ਜੀ।
ਜੇਰ ਹਜੇ ਪੈਂਡਿੰਗ ਹੈ ਇਹਦੀ, ਬੱਚੀ ਨੂੰ ਜਨਮ ਦਿੱਤਾ ਵੀਰੇ ਨੇ।
ਹਾਂਜੀ, ਬੱਸੀ ਦਿੱਤੀ ਆ।
ਹਾਂ, ਸਤਾਰਾਂ ਅਠਾਰਾਂ ਕਿਲੋ ਦੁੱਧ ਦੱਸਿਆ ਮਾਲਕ ਨੇ, ਪਰ ਜਿਹੜਾ ਵੀ ਵੀਰ ਲਊਗਾ ਦੁੱਧ ਅਗਲੇ ਦੀ ਕੇਅਰ ਦਾ ਹੈਗਾ, ਆਪਾਂ ਨੂੰ ਕੋਈ ਵੀ ਭੈਣ ਭਰਾ ਦੁੱਧ ਦਾ ਲਾਂਭਾ ਨਾ ਦੇਵੇ, ਦੁੱਧ ਹੈਗਾ ਦੁੱਧ ਦੀ ਸੇਵਾ ਦਾ।
ਠੀਕ ਆ। ਹਾਂਜੀ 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 ਹਾਂਜੀ, ਠੀਕ ਆ।
ਮੇਰੀ ਜਿਹੜੀ ਜ਼ਿੰਮੇਵਾਰੀ ਹੈ ਕਿ ਕੋਈ ਵੀ ਜਾਨਵਰ ਮੇਰੇ ਕੋਲੋਂ ਲੈਂਦੇ ਹੋ, ਕੋਈ ਥਣ ਘੱਟ ਵੱਧ ਹੋਵੇ, ਜੇਰ ਰਹਿੰਦੀ ਹੋਵੇ, ਕੋਈ ਭਾਰ ਦੀ ਸ਼ਿਕਾਇਤ ਹੋਵੇ, ਉਹ ਮੈਂ ਜ਼ਿੰਮੇਵਾਰ ਹੋਊਂਗਾ ਪੂਰਾ ਫੁੱਲ, ਮੈਂ ਤੇ ਚਾਹੇ ਸਟਾਂਪ ਤੇ ਲਿਖਾ ਕੇ ਲੈ ਲਓ।
ਹਾਂਜੀ ਹਾਂਜੀ ਹਾਂਜੀ, ਠੀਕ ਆ। ਠੀਕ ਆ
ਜੇ ਗੱਭਣ ਲੈ ਕੇ ਜਾਣਗੇ ਉਹਦੇ ਥਣਾਂ ਦੀ ਮੇਰੀ ਫੁੱਲ ਗਾਰੰਟੀ ਹੋਊਗੀ ਵੀ ਸੂ ਕੇ ਕੋਈ ਗਲਤ ਨਿਕਲ ਜਾਵੇ।
ਠੀਕ ਆ ਠੀਕ ਆ, ਕਿਉਂਕਿ ਆਪਣਾ ਵੀ ਵਪਾਰ ਗਾਹਾਂ ਤੋਂ ਖਰੀਦਿਆ ਵਾ ਨਾ।
ਹਾਂ ਬਾਈ ਜੀ, ਇਹਨਾਂ ਚੋਂ ਭਾਗਾਂ ਵਾਲੀਆਂ ਜੋ ਘਰੇ ਆਪਣੀ ਕੋਈ ਵੀ ਨਹੀਂ ਚੋਈ ਵੀ ਹੁੰਦੀ, ਕਿਉਂਕਿ ਆਪਣੀਆਂ ਤਾਂ ਬਾਹਰੋਂ ਖਰੀਦੀਆਂ ਹੁੰਦੀਆਂ ਨੇ, ਹਨਾ।
ਸਹੀ ਗੱਲ ਹੈ ਜੀ, ਸਹੀ ਗੱਲ, ਠੀਕ ਗੱਲ ਆ, ਸਹੀ ਗੱਲ, ਲੱਖ ਰੁਪਏ ਦੀ ਗੱਲ ਆ ਬਈ ਤੇਰੀ। ਤੇ ਸਿੰਘ ਜ਼ਰੂਰ ਆ। ਤੇ ਬਾਈ ਰੇਟ ਚ ਕੀ ਇਹਦਾ ਜਮਾ ਜਾਇਜ਼ ਆ?
ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ ਇਹ।
ਪੈਂਹਠ ਹਜ਼ਾਰ ਰੁਪਏ ਦੀ ਭਰਾ ਬੱਸੀ ਬਾਈ ਕਹਿੰਦਾ ਦੇ ਦਾਂਗੇ। ਤੇ
ਬਾਕੀ ਦੁੱਧ ਬਾਈ ਵੀਹ ਕਿਲੋ ਪਾਊਗੀ ਜੇ ਚੰਗੀ ਕੇਅਰ ਕਰਨ ਵਾਲਾ ਵੀਰ ਹੋਇਆ।
ਹਾਂਜੀ,
ਆਰਡਰ ਕੁਆਲਿਟੀ ਦਿਖਾ ਦੇ ਵੀ ਕੈਸਾ ਆਰਡਰ ਆ ਵੱਛੀ ਦੇ।
ਠੀਕ ਹੈ ਜੀ। ਲਓ ਜੀ,
ਬਾਕੀ ਮੀਡੀਅਮ ਸਾਈਜ਼ ਆਗਾ, ਕੋਈ ਬਾਹਲੀ ਵੱਡੀ ਨਹੀਂ ਹੈਗੀ ਇਹ। ਕੋਈ ਵੀ ਵੀਰ ਐ ਨਾ ਮੰਨ ਕੇ ਦੇਵੇ ਵੀ ਪਤਾ ਨਹੀਂ ਬਾਹਲੀ ਵੱਡੀ ਹੋਊਗੀ।
ਠੀਕ ਹੈ ਜੀ,
ਮੀਡੀਅਮ ਜਿਹੜਾ ਜਰਸੀਆਂ ਦਾ ਕੱਦ ਹੁੰਦਾ ਉਹ ਕੱਦ ਹੈ ਇਹਦਾ।
ਠੀਕ ਆ। ਬੱਚਾ ਕਿਹੜਾ ਜੀ ਇਹਦਾ?
ਆਹ ਵੱਛੀ ਹੈ ਬਾਈ ਜੀ, ਆਹ ਬੈਠੀ ਮੂਹਰੇ।
ਆਹਾ ਬੱਸੀ ਆ, ਲਓ ਭਰਾ ਚੈੱਕ ਕਰ ਲਓ।
ਹਾਂ ਜੀ, ਵੱਛੀ ਵੀ ਪੂਰੀ ਕੁਆਲਿਟੀ ਦੀ ਆ ਮਗਰ।
ਠੀਕ ਹੈ ਜੀ, ਠੀਕ ਹੈ ਜੀ। ਮਾੜਾ ਦਿਖਾ ਦਿਓ ਬੱਸੀ ਵੀ।
ਆ ਜਾ ਪੁੱਤਰ।
ਲਓ ਜੀ, ਆਹ ਬੱਸੀ ਭਰਾ ਜੀ। ਠੀਕ ਆ, ਲਓ ਜੀ ਚੈੱਕ ਕਰ ਸਕਦੇ ਭਰਾ। ਲਓ ਜੀ, ਬੱਸੀ ਆ ਮੂਹਰੇ। ਠੀਕ ਆ ਵੀਰ ਜੀ। ਹਾਂਜੀ ਬਈ ਅਗਲੀ।
ਅਗਲੀ ਵੈੜ ਬਾਈ ਜੀ ਤੀਜਾ ਸੂਆ ਸੂਈ ਆ, ਕੱਲ ਸੂਈ ਆ ਇਹ, ਸਵੇਰੇ ਦੁਪਹਿਰੇ ਸੂਈ ਆ ਬਾਰਾਂ ਇੱਕ ਵਜੇ।
ਹਾਂਜੀ ਹਾਂਜੀ, ਠੀਕ ਆ
ਇਹਦੀ ਐ ਮੰਨ ਲਓ ਵੀ ਸ਼ਾਮ ਨੂੰ ਚਾਰ ਸਾਢੇ ਚਾਰ ਵਜੇ ਜੇਰ ਪੈ ਗਈ ਸੀ ਬਾਈ ਬਿਲਕੁਲ।
ਠੀਕ ਆ
ਜੇਰ ਦੀ ਵੀਡੀਓ ਆਪਣੇ ਕੋਲੇ ਪ੍ਰੋਪਰ, ਜੇਰ ਦੀ ਆਪਣੀ ਫੁੱਲ ਬਟਾ ਫੁੱਲ ਗਾਰੰਟੀ ਹੋਊਗੀ।
ਠੀਕ ਆ। ਹੂੰ
ਆਨਲਾਈਨ ਆਪਾਂ ਤੋਂ ਕੋਈ ਵੀ ਭੈਣ ਭਰਾ ਜਾਨਵਰ ਮੰਗਾਉਂਦਾ ਗਾ, ਆਪਣੀ ਥਣ ਲੇਵੇ ਦੀ, ਭਾਰ ਬੁਖਾਰ ਦੀ, ਜੇਰ ਦੀ, ਸੂਈ ਵੀ ਗਾਂ ਦੀ ਫੁੱਲ ਗਾਰੰਟੀ ਹੋਊਗੀ, ਕਿਉਂਕਿ ਬਾਕੀ ਆਪਾਂ ਬਾਹਰੋਂ ਬਾਈ ਸੂਇਆ ਵਾ ਡੰਗਰ ਕੋਈ ਵੀ ਨਹੀਂ ਲੈਂਦੇ।
ਹਾਂਜੀ ਹਾਂਜੀ, ਠੀਕ ਆ।
ਜਿਹੜੀ ਵੀ ਗਾਂ ਹੋਊਗੀ ਆਪਣੇ ਕੋਲੇ ਫਾਰਮ ਤੇ ਆ ਕੇ ਸੂਈ ਹੋਊਗੀ, ਆਪਾਂ ਬਾਹਰੋਂ ਸੂਇਆ ਵਾ ਜਾਨਵਰ ਨਹੀਂ ਲੈਂਦੇ।
ਹੂੰ ਹੂੰ ਇਹਦੇ ਬੱਚਾ ਬਾਈ
ਇਹਦੇ ਮੂਹਰੇ ਖੜਾ ਬਾਈ ਬੱਚਾ ਜੀ।
ਕੀ ਆ? ਬੱਸਾ।
ਹਾਂ ਜੀ,
ਤੇ ਜੱਗੀ ਰੇਟ ਬਾਈ ਇਹਦਾ ਜਮਾ ਜਾਇਜ਼ ਆ ਖਿੱਚ ਕੇ
ਰੇਟ ਬਾਈ ਜੀ ਪਚਾਨਵੇਂ ਹਜ਼ਾਰ ਦੀ ਵੈੜ ਦੇ ਦਾਂਗੇ ਇਹ।
ਪਚਾਨਵੇਂ ਹਜ਼ਾਰ ਰੁਪਏ ਦੀ ਬੈੜ ਆ।
ਹਾਂ
ਦੋ ਹਜ਼ਾਰ ਸੋਲਾਂ ਬਾਈ,
ਹਾਂ, ਦੋ ਹਜ਼ਾਰ ਛੋੜ ਹੋ ਜੂਗੀ ਜੀ।
ਤਰਾਨਵੇਂ ਹਜ਼ਾਰ ਦੀ ਹੋ ਗਈ ਬਾਈ।
ਹਾਂ, ਆਮ ਹੀ ਇਹੋ ਜਿਹੀਆਂ ਵੈੜਾਂ ਦਾ ਇੱਕ ਪੱਚੀ, ਇੱਕ ਤੀਹ, ਇੱਕ ਪੰਦਰਾਂ ਵੀਹ ਮੁੱਲ ਪਾਇਆ ਹੁੰਦਾ ਗਾ।
ਠੀਕ ਆ ਜੀ, ਠੀਕ ਆ, ਠੀਕ ਆ ਜੀ।
ਆਪਣੇ ਮਾਰਜਨ ਵੀ ਥੋੜੇ ਰੱਖੇ ਹੋਏ ਨੇ, ਕਿਉਂਕਿ ਆਪਾਂ ਕੋਈ ਇਹ ਨਹੀਂ ਬਾਈ ਕਿਸੇ ਨੂੰ ਹਿੱਸਾ ਵੰਡ ਕੇ ਦੇਣਾ ਹਨਾ, ਇਕੱਲੇ ਕੰਮ ਕਰਨ ਵਾਲੇ ਆ।
ਹਾਂਜੀ, ਸਹੀ ਗੱਲ ਹੈ ਜੀ। ਠੀਕ ਹੈ ਜੀ,
ਬਾਕੀ ਜਾਨਵਰ ਪਰਮਾਤਮਾ ਦਾ ਸ਼ੁਕਰ ਆ ਵੀ ਆਪਾਂ ਮਹੀਨੇ ਦੇ ਵਿੱਚ ਸੱਠ ਪੈਂਹਠ ਜਾਨਵਰ ਵੇਚ ਦਿੰਦੇ ਆ।
ਠੀਕ ਹੈ ਜੀ।
ਬਾਕੀ ਜਿਹੜਾ ਵੀ ਭੈਣ ਭਰਾ ਯਾਰ ਕੁਆਲਿਟੀ ਵਾਲਾ ਡੰਗਰ ਲਓ, ਚਾਹੇ ਕਿਸੇ ਤੋਂ ਲਓ, ਮੇਰੇ ਤੋਂ ਲਓ ਜਾਂ ਜਿਹਤੋਂ ਮਰਜ਼ੀ ਲਓ, ਹਨਾ।
ਹਾਂਜੀ
ਕੁਆਲਿਟੀ ਵਾਲਾ ਜਾਨਵਰ ਲਓਗੇ ਤਾਂ ਕੁਆਲਿਟੀ ਵਾਲਾ ਜਾਨਵਰ ਦੁੱਧ ਵੀ ਕੱਢਦਾ ਤਾਂ ਤੁਹਾਨੂੰ ਦੋ ਰੁਪਈਏ ਵੀ ਨਹੀਂ ਘਟਾਉਂਦਾ।
ਹਾਂਜੀ, ਸਹੀ ਗੱਲ ਆ। ਚਾਰ ਨੰਬਰ ਜੀ ਇਹ।
ਇਹ ਵੀ ਕੱਲ ਦੀ ਸੂਈ ਹੋਈ ਆ ਬਈ, ਇਹ ਸਾਰੀਆਂ ਵਹਿੜਾਂ ਕੱਲ ਦੀਆਂ ਸੂਈਆਂ ਹੋਈਆਂ ਨੇ।
ਠੀਕ ਆ।
ਇਹਦੇ ਮਗਰ ਵੀ ਬੱਚਾ ਗਾ।
ਬੱਸਾ ਦੇ ਮਗਰ
ਹਾਂ, ਪੰਦਰਾਂ ਕਿਲੋ ਬੋਲੀ ਤੋਂ ਸਟਾਰਟਿੰਗ ਆ ਬਈ ਇਹ।
ਪੰਦਰਾਂ ਕਿਲੋ ਬੋਲੀ। ਠੀਕ ਆ,
ਹਾਂ, ਵੀਹ ਕਿਲੋ ਦੁੱਧ ਮੰਨ ਕੇ ਲਿਓ ਜੇ ਚੰਗੀ ਕੇਅਰ ਕਰੂਗਾ ਭੈਣ ਭਰਾ।
ਠੀਕ ਹੈ ਜੀ। ਲਓ ਭਰਾ, ਇੱਕ ਗੱਲ ਹੋਰ ਵੀ ਆ ਆਪਣੀ ਨੋਟ ਕਰ ਲਓ, ਆਪਣਾ ਕੋਈ ਜ਼ੂਮ ਨਹੀਂ ਕਰਿਆ, ਸੈਂਪਲ ਵੀਡੀਓ ਜਿਹੇ ਜੀ ਤੁਸੀਂ ਵੀਡੀਓ 'ਚ ਦੇਖੋਗੇ ਉਹੀ ਜੀ ਇੱਥੇ ਆ ਕੇ ਦੇਖੋਗੇ,
ਹਾਂ ਹਾਂ, ਕੋਈ ਇਹ ਨਹੀਂ ਬਾਈ ਵੀ ਵੀਡੀਓ 'ਚ ਬਾਹਲੀ ਵੱਡੀ ਬਣਾਈ ਹੋਊਗੀ, ਉਹ ਛੋਟੀ ਨਿਕਲੂਗੀ।
ਵੀ ਜ਼ੂਮ ਕਰਿਆ ਵਾ। ਹਾਂਜੀ, ਸਹੀ ਗੱਲ ਹੈ ਜੀ।
ਆਪਣਾ ਇਹ ਅਸੂਲ, ਆਪਾਂ ਕਿਸੇ ਚੈਨਲ ਤੇ ਵੀਡੀਓ ਹੋਵੇ ਆਪਣੀ, ਆਪਾਂ ਜ਼ੂਮ ਕਰਕੇ ਵੀਡੀਓ ਨਹੀਂ ਪਾਉਂਦੇ।
ਹਾਂਜੀ, ਸਹੀ ਗੱਲ ਹੈ ਜੀ। ਲੋ ਭਰਾ, ਕੱਦ ਬੈਠ ਸਕਣਾ ਦੇਖ ਸਕਦਾ, ਦੂਰੋਂ ਆਪਾਂ ਉਹ ਕਰ ਰਿਹਾ, ਕੋਈ ਜ਼ੂਮ ਨਹੀਂ ਕੀਤਾ ਵੀਡੀਓ 'ਚ ਆਪਣੇ। ਬਹੁਤ ਜਿਹੋ ਜਿਹਾ ਕੱਦ ਤੁਸੀਂ ਦੇਖ ਰਹੇ ਹੋ, ਇਹੋ ਜਿਹੀ ਇੱਥੇ ਆ ਕੇ ਦੇਖੋਗੇ। ਠੀਕ ਹੈ ਜੀ। ਚੈੱਕ ਤੇ ਤਸੱਲੀ ਤੁਸੀਂ ਕਰਨੀ ਹੈ। ਬਾਈ ਕਹਿੰਦਾ ਬਾਈ ਦੀਆਂ ਵੀ ਲਿਆਂਦੀਆਂ ਮੈਂ ਸਾਰੀਆਂ। ਠੀਕ ਹੈ ਜੀ। ਬਾਕੀ ਬਾਈ ਨੇ ਆਪਾਂ ਨੂੰ ਸਾਰਾ ਦੱਸ ਦਿੱਤਾ ਹਨਾ, ਥਾਣ ਥੁਣ ਦੀ ਜਾਂ ਹੋਰ ਉਹ ਸਾਰਾ ਕੁਝ ਓਕੇ ਹੋਊ, ਇਹ ਨਹੀਂ ਵੀ ਜੇਰ ਜੂਰ ਰਹੀ ਹੋਊ ਕਿਸੇ ਦਾ।
ਬਈ ਥਣ ਘੱਟ ਵੱਧ ਹੋਵੇ, ਕੋਈ ਗਾਂ ਲੱਤ ਛੱਡ ਮਾਰਦੀ ਹੋਵੇ, ਉਹ ਚੀਜ਼ ਦੀ ਮੇਰੀ ਫੁੱਲ ਗਾਰੰਟੀ ਹੋਊਗੀ।
ਹੂੰ ਹੂੰ ਠੀਕ ਹੈ ਜੀ। ਹਾਂਜੀ ਬਈ, ਪੰਜ ਨੰਬਰ ਦੱਸੋ।
ਬਈ ਐਰ ਫੇਰ ਵੱਛੀ ਆ
ਹਾਂਜੀ
ਆ ਜਿਹੜੀ ਪਿਛਲੀ ਰਾਤ ਲੰਘੀ ਆ, ਉਸ ਰਾਤ ਸੂਈ ਆ ਇਹ, ਕੱਲ ਵਾਲੀ ਰਾਤ, ਮਤਲਬ ਕੱਲ ਤੜਕੇ ਚਾਰ ਕੁ ਵਜੇ ਸੂਈ ਆ, ਕੱਲ ਸਵੇਰੇ ਸੂਈ ਲਾ ਲਓ।
ਹਾਂਜੀ ਹਾਂਜੀ,
ਸਾਰਿਆਂ ਨੂੰ ਪਹਿਲਾਂ ਇਹੀ ਸੂਈ ਆ, ਉਸ ਤੋਂ ਬਾਅਦ ਚ ਵੱਡੀ ਗਾਂ ਆਹ ਨਾਲ ਦੀ ਸੂਈ ਆ, ਫਿਰ ਵੱਡੀ ਗਾਂ ਸੂਈ ਆ।
ਠੀਕ ਹੈ। ਹਾਂਜੀ, ਲਓ ਜੀ, ਕਰਮ ਵਾਲੀ ਦਾ ਲੇਵਾ ਕਿਆ ਬਾਤ ਆ, ਦੇਖ ਸਕਦੇ ਹੋ ਜੀ ਤੁਸੀਂ, ਜੱਜਮੈਂਟ ਕਰ ਸਕਦੇ ਹੋ।
ਪਹਿਲਣ ਸੂਈ ਆ ਬਾਈ ਇਹ।
ਅੱਛਾ ਜੀ, ਠੀਕ ਆ,
ਹਾਂ, ਇਹ ਫਾਰਮ ਚੋਂ ਵੱਛੀ ਆਈ ਆ, ਚੌਕ ਹਜੇ ਚੌਕ ਦੇ ਦੰਦ ਚੱਕੇ ਹੀ ਨੇ ਇਹਨੇ, ਦੁੱਗੀਆਂ 'ਚ ਪੈਂਦੀ ਆ, ਚੌਗੀ ਹੋਊ ਮੰਨ ਉਹ ਬਾਈ।
ਠੀਕ ਆ, ਠੀਕ ਆ। ਕਿੰਨਾ ਕੁ ਬੋਲਾ ਕੱਢੀ ਜੱਗੀ ਬਈ ਇਹਦਾ?
ਇਹ ਹੋਣਾ ਮਤਲਬ ਸੋਲਾਂ ਸਤਾਰਾਂ ਕਿਲੋ ਬੋਲੀ ਤੋਂ ਸਟਾਰਟ ਆ
ਠੀਕ ਆ। ਲਓ ਜੀ, ਕਰਮ ਵਾਲੇ ਦਾ ਕੱਦ ਤੇ ਫੇਸ।
ਦੁੱਧ ਤਾਂ। ਇਹ ਐ ਮੰਨੋ ਵੀ ਚੰਗੀ ਕੇਅਰ ਕਰਨ ਵਾਲਾ ਭੈਣ ਭਰਾ ਹੋਇਆ ਕੋਈ ਤਾਂ ਚੌਵੀ ਕਿਲੋ ਦੁੱਧ ਪਾਊਗੀ, ਪੱਚੀ ਕਿਲੋ ਨਹੀਂ, ਵੀਹ ਕਿਲੋ ਦੁੱਧ ਮੰਨ ਕੇ ਲੈ ਲੈ ਜਿਹੜਾ ਵੀਰ ਲਊਗਾ।
ਹਾਂਜੀ, ਠੀਕ ਆ, ਠੀਕ ਆ। ਤੇ ਜੱਗੀ ਦੇ ਮਗਰ ਬੱਚਾ ਕੀ ਬਈ?
ਬੱਚਾ ਜੀ।
ਇਹਦੇ ਮਗਰ ਵੀ ਬੱਚਾ ਕਰਮ ਵਾਲੇ ਦਾ। ਤੇ ਲੇਵੇ ਦੀ ਤਾਂ ਪੰਡ ਲਈ ਫਿਰਦੀ ਆ ਭਰਾ, ਦੇਖ ਸਕਦੇ ਹੋ ਲੇਵਾ ਵੀ ਕਿਆ ਬਾਤ ਆ ਤੁਹਾਨੂੰ।
ਐ ਨਹੀਂ ਵੀਰੇ ਵੀ ਕਿਸੇ ਪਾਸੋਂ ਵੀ ਹੱਥ ਧਰਾ ਗਈ ਭੋਰਾ ਵੀ।
ਹਾਂਜੀ,
ਬਾਕੀ ਆਪਾਂ ਸਾਰੀਆਂ ਦੀਆਂ ਧਾਰਾਂ ਮਾਰ ਕੇ ਦਿਖਾ ਦਾਂਗੇ, ਕਲਿੱਪ ਲਾ ਦਿਓ ਇੱਕ ਵਿੱਚ।
ਠੀਕ ਆ ਜੀ, ਠੀਕ ਆ ਜੀ।
ਹਾਂ, ਕਿਉਂਕਿ ਜੇ ਆਪਾਂ ਵੀਡੀਓ 'ਚ ਧਾਰਾਂ ਮਾਰਨ ਲੱਗ ਜਾਂਦੇ ਬਾਈ, ਵੀਡੀਓ ਲੰਮੀ ਹੋ ਜਾਂਦੀ ਆ।
ਹਾਂਜੀ, ਲੋ ਭਰਾ, ਇਹ ਹੈਗੀ ਛੇ ਨੰਬਰ।
ਇਹ ਸੂਣ ਵਾਲੀ ਆ ਬੱਚੀ ਬਾਈ, ਚੌਵੀ ਪੱਚੀ ਕਿਲੋ ਦੁੱਧ ਦੱਸਿਆ ਮਾਲਕ ਨੇ ਵੀਰੇ, ਚੋਇਆ ਦੋ ਸੂਏ, ਤੀਜਾ ਸੂਆ ਪਿਓਰ ਸੂੰਦੀ ਆ, ਕੋਈ ਆਪਾਂ ਝੂਠ ਬੋਲ ਕੇ ਨਹੀਂ ਦੇਣੀ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਸੀਮਨ ਦੀ ਡਿਟੇਲ ਆਪਣੇ ਕੋਲ ਦੋ ਗਾਈਆਂ ਦੀ ਆ, ਹੋਰ ਕਿਸੇ ਦੀ ਸੀਮਨ ਦੀ ਡਿਟੇਲ ਨਹੀਂ ਹੈਗੀ, ਬਾਹਰੋਂ ਲਈਆਂ ਹੋਈਆਂ ਨੇ।
ਹਾਂਜੀ, ਠੀਕ ਆ,
ਕੋਈ ਝੂਠ ਬੋਲ ਕੇ ਨਹੀਂ ਦੇਣੀ ਵੀ ਇਹਦੇ ਸੈਕਸਰ ਲੱਗਿਆ, ਇਹਦੇ ਫਲਾਨਾ ਲੱਗਿਆ।
ਠੀਕ ਆ।
ਪਰ ਬੋਡੀ weight ਆ ਜਿਹੜਾ, ਕੱਦ ਕਾਠ ਆ ਗਾਈਆਂ ਦੇ, ਉਹ ਪੂਰੇ ਟੌਪ ਕਲਾਸ ਨੇ, ਥਣ ਲੇਵੇ ਪੂਰੇ ਟੌਪ ਕਲਾਸ ਆ।
ਹਾਂਜੀ, ਠੀਕ ਆ।
ਆਪ ਜਿਹੋ ਜਿਹਾ ਮਰਜ਼ੀ ਸੀਮਨ ਲਵਾ ਕੇ ਜਿਹੋ ਜਿਹਾ ਮਰਜ਼ੀ ਬੱਚਾ ਲੈ ਸਕਦੇ ਹੋ ਜਾਨਵਰਾਂ ਤੋਂ ਇਹਨਾਂ ਤੋਂ।
ਕਿੰਨੇ ਕੁ ਦਿਨ ਬਾਕੀ ਹੈ ਜੱਗੀ ਇਹ?
ਇਹਦਾ ਇੱਕ ਹਫ਼ਤਾ ਬਾਕੀ ਆ ਬਾਈ ਜੀ।
ਇੱਕ ਹਫਤਾ ਭਰਾ ਬਾਕੀ ਆ। ਤੇ ਰੇਟ ਜੱਗੀ ਭਰਾ ਛੋਟਾ ਜਿਹਾ ਖਿੱਚ ਕੇ।
ਹਾਂ ਬਾਈ ਜੀ, ਇਹ ਵੈੜ ਜਿਹੜੀ ਪਝੱਤਰ ਹਜ਼ਾਰ ਦੀ ਵੈੜ ਦੇ ਦਾਂਗੇ ਆਪਾਂ ਬਾਈ, ਮੁੱਲ ਕਰਾਉਣ ਨੂੰ ਅੱਸੀ ਕਰਾ ਲਓ, ਬਿਆਸੀ ਕਰਾ ਲਓ।
ਲੋ ਭਰਾ, ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਅਮ ਸੁੱਖ ਨਾਲ ਸੋਹਣਾ ਕੱਦ ਆ, ਸੋਹਣੀ ਤੋਰਾ ਤੇ ਸੋਹਣੀ ਲੇਵਾ ਕਰਮਾਂ ਵਾਲੀ ਦਾ। ਠੀਕ ਹੈ ਜੀ। ਹਾਂਜੀ, ਸੱਤ ਨੰਬਰ।
ਇਹ ਬੱਚੀ ਦੋ ਦੰਦ ਆ ਬਾਈ, ਤਾਜੀ ਸੂਈ ਹੋਈ ਆ ਤੇ ਹਫ਼ਤਾ ਹੋ ਗਿਆ ਮਤਲਬ ਆਪਣੇ ਕੋਲੇ ਆਈ ਨੂੰ।
ਹਾਂਜੀ ਹਾਂਜੀ ਹਾਂਜੀ।
ਇਹਦੇ ਬੱਚੀ ਦੇ ਸੱਟ ਲੱਗ ਗਈ ਸੀ ਪੈਰ ਤੇ, ਇੱਧਰਲੇ ਪਾਸੇ ਜ਼ਖਮ ਆ ਮਾੜਾ ਜਿਹਾ, ਦਿਖਾ ਵੀ ਦਿਓ।
ਠੀਕ ਹੈ, ਠੀਕ ਹੈ। ਹਾਂ ਹਾਂ।
ਠੀਕ ਆ। ਤੇ ਇਹਦੇ ਮਗਰ ਬੱਚੀ ਆ ਜਰਸੀ, ਬੋਲੀ ਹੋਊਗੀ ਚੌਦਾਂ ਪੰਦਰਾਂ ਕਿਲੋ।
ਠੀਕ ਆ।
ਇਹ ਆਪਣੀ ਪਝੱਤਰ ਹਜ਼ਾਰ ਦੀ ਲਈ ਹੋਈ ਆ, ਦੋ ਦੰਦ ਦਾ ਪਿਓਰ ਮੂੰਹੋਂ, ਬੱਚੀ ਆ ਮਗਰ ਜਰਸੀ, ਪਚਵੰਜਾ ਹਜ਼ਾਰ ਦੀ ਆਪਾਂ ਦੇ ਦਾਂਗੇ।
ਠੀਕ ਆ। ਠੀਕ ਆ। ਬੱਚਾ? ਠੀਕ ਆ। ਠੀਕ ਆ।
ਕੋਈ ਵੀ ਨੁਕਸ ਨਹੀਂ ਹੈਗਾ, ਸਿਰਫ ਕੱਲੀ ਆ ਮਾੜੀ ਪੈਰ ਤੇ ਸੱਟ ਲੱਗੀ ਆ, ਕੋਈ ਲੰਗ ਨਹੀਂ ਮਾਰਦੀ, ਕੁਝ ਨਹੀਂ ਮਾਰਦੀ।
ਠੀਕ ਆ ਜੀ। ਹਾਂਜੀ ਵੀ ਅੱਠ ਨੰਬਰ ਦੱਸੋ।
ਇਹ ਅੱਠ ਨੰਬਰ ਤੇ ਨੌ ਨੰਬਰ ਵਹਿੜਾਂ ਬਾਈ ਜੀ ਦੋਨੇ ਫਾਰਮ ਚੋਂ ਆਈਆਂ, ਸਾਰੀ ਡਿਟੇਲ ਮਿਲ ਜੂਗੀ ਇਹਨਾਂ ਦੀ, ਕਿਹੜੇ ਸੀਮਨ ਦੀਆਂ ਆਪ ਨੇ, ਕਿਹੜਾ ਇਹਨਾਂ ਦੇ ਲੱਗਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਦੇ ਵੀਹ ਵੀਹ ਦਿਨ ਤੋਂ ਉੱਤੇ ਬਾਕੀ ਨੇ ਹਜੇ, ਪੱਚੀ ਪੱਚੀ ਦਿਨ, ਇੱਕ ਇੱਕ ਮਹੀਨਾ ਮੰਨ ਕੇ ਲਵੇ ਜਿਹੜਾ ਭੈਣ ਭਰਾ ਲਊਗਾ, ਕਿਉਂਕਿ ਜਿੰਨੇ ਫਾਰਮਰ ਨੇ ਦਸਵੇਂ ਮਹੀਨੇ 'ਚ ਹੀ ਮਾਲ ਪਾਉਂਦੇ ਆ, ਦਸਵੇਂ ਮਹੀਨੇ 'ਚ ਹੀ ਇਹ ਸੂਣਗੇ।
ਠੀਕ ਆ। ਠੀਕ ਆ ਜੀ। ਜੱਗੀ ਨਾ ਰੇਟ ਆ ਬਈ?
ਰੇਟ ਬਾਈ ਜੀ ਜਿਹੜੀ ਇਹ ਕਾਲੀ ਵੱਛੀ ਹੈਗੀ, ਇਹ ਤਾਂ ਇੱਕ ਪੰਜ ਦੀ ਦੇ ਦਾਂਗੇ।
ਹਾਂਜੀ ਹਾਂਜੀ।
ਜਿਹੜੀ ਆਹ ਵੈੜ ਆ, ਇਹ ਅੱਸੀ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਹਲੇ ਕੱਚੀ ਆ।
ਹਾਂ, ਇਹਦਾ ਅਠਾਈ ਕਿਲੋ ਦੁੱਧ ਦਿੱਤਾ ਹੋਇਆ ਵੀਰੇ, ਇਹਦਾ ਪੱਚੀ ਕਿਲੋ ਦੁੱਧ ਦਿੱਤਾ ਹੋਇਆ ਕਾਲੀ ਦਾ।
ਠੀਕ ਆ, ਵੱਡੀ ਗਾਂ ਪੂਰੀ।
ਹਾਂ, ਬਾਕੀ ਦੋਨੇ ਫਾਰਮ ਦੀਆਂ ਵੈੜਾਂ ਨੇ, ਦੋਨਾਂ ਦੀ ਡਿਟੇਲ ਸਾਰੀ ਆਨਲਾਈਨ ਮਿਲ ਜੂਗੀ।
ਠੀਕ ਆ ਜੀ। ਠੀਕ ਆ। ਹਾਂਜੀ।
ਇਦੋਂ ਅੱਗੇ ਆ ਗਈ ਵੀਰੇ ਸਿੰਗਾਂ ਵਾਲੀ ਬੱਚੀ।
ਦਸ ਨੰਬਰ।
ਹਾਂ, ਦਸ ਨੰਬਰ ਤੇ ਬੱਚੀ ਆ ਇਹ।
ਹਾਂਜੀ
ਐ ਮੰਨ ਲਓ ਵੀ ਠੰਡੀ ਸੀਲ ਬਰਫ ਵਰਗੀ ਜਮਾ ਮੱਝ ਹੀ ਆ ਇੱਕ ਤਰ੍ਹਾਂ ਦੀ।
ਹਾਂਜੀ।
ਦੁੱਧ ਮਾਲਕ ਨੇ ਦੱਸਿਆ ਵੀ ਬਾਰਾਂ ਤੇਰਾਂ ਕਿਲੋ ਮੇਰਾ ਚੋਇਆ ਹੋਇਆ ਬਈ ਪਹਿਲਣ ਵੱਲੋਂ, ਦੂਜਾ ਸੂਆ ਸੂੰਦੀ ਹੈ, ਚੌਦਾਂ ਪੰਦਰਾਂ ਕਿਲੋ ਦੁੱਧ ਪਾ ਦੂਗੀ ਖੁੱਲਾ।
ਠੀਕ ਆ। ਠੀਕ ਆ।
ਮੁੱਲ ਹੈਗਾ ਪੰਤਾਲੀ ਹਜ਼ਾਰ ਰੁਪਏ ਇਹਦਾ।
ਮੁੱਲ ਪੰਤਾਲੀ ਹਜ਼ਾਰ। ਲੋ ਭਰਾ, ਸਿੰਘ ਜ਼ਰੂਰ ਆ। ਕਿੰਨੇ ਦਿਨ ਦੀ ਕੱਚੀ ਦੱਸਿਆ ਬਈ?
ਪੰਜ ਚਾਰ ਦਿਨ ਲੈ ਜੂਗੀ ਬਾਈ, ਠੰਡੀ ਠੁੰਡੀ ਦਾ ਯਾਰ ਜਮਾ ਬਰਫ ਵਰਗੀ ਆ, ਮਤਲਬ ਕੋਈ ਵੀ ਭੈਣ ਭਰਾ ਜਿਵੇਂ ਮਰਜ਼ੀ ਚੋਲੇ, ਕੋਈ ਦਿੱਕਤ ਨਹੀਂ।
ਠੀਕ ਆ, ਦਸ ਨੰਬਰ। ਹਾਂਜੀ, ਗਿਆਰਾਂ।
ਗਿਆਰਾਂ ਨੰਬਰ ਤੇ ਆ ਗਈ ਬਾਈ ਜੀ ਸਾਹੀਵਾਲ, ਠੰਡੀ ਸੀਲ ਇਹ ਵੀ ਪੂਰੀ ਹੈ, ਇੱਕ ਹਫ਼ਤੇ ਦੀ ਕੱਚੀ ਆ, ਇਹ ਚਾਲੀ ਹਜ਼ਾਰ ਦੀ ਹੋ ਜੂਗੀ।
ਸਾਹੀਵਾਲ। ਹਾਂਜੀ। ਆ ਪੰਜ ਚਾਰ ਦਿਨਾਂ ਚ।
ਹਾਂ, ਕੋਈ ਨਹੀਂ, ਜਦੋਂ ਮਰਜ਼ੀ ਕੋਈ ਭੈਣ ਭਰਾ ਆਪਣੇ ਕੋਲੇ ਪੰਜ ਚਾਰ ਦਿਨ ਹੀ ਮਾਲ ਖੜ ਰਿਹਾ ਹੁੰਦਾ ਬਾਈ, ਕਿਉਂਕਿ ਜਦੋਂ ਆਪਣੀ ਵੀਡੀਓ ਪਏਗੀ ਆਪਣੇ ਕੋਲੇ ਵੱਧ ਤੋਂ ਵੱਧ ਦੋ ਦਿਨ ਡੰਗਰ ਰਹਿੰਦਾ, ਕਿਉਂਕਿ ਕਿਸੇ ਨੇ ਅੱਜ ਦੇਖ ਲਿਆ ਲਗਾ ਤੜਕੇ ਆ ਜਾਂਗੇ।
ਓਕੇ, ਪੰਜ ਚਾਰ ਦਿਨ ਰੇਟ ਤੇ। ਹਾਂਜੀ, ਸਹੀ ਗੱਲ ਹੈ ਜੀ।
ਆਪਾਂ ਦੂਜੇ ਦਿਨ ਕਈ ਵਾਰ ਤਾਂ ਪਰਮਾਤਮਾ ਦਾ ਐਡਾ ਸ਼ੁਕਰ ਹੋਇਆ ਵੀ ਸਵੇਰੇ ਜੇ ਨੌ ਦਸ ਵਜੇ ਵੀਡੀਓ ਪਾਤੀ ਤਾਂ ਦੋ ਵਜੇ ਐ ਮੰਨ ਲਓ ਵੀ ਜਾਨਵਰ ਵੇਚ ਕੇ ਰੋਟੀ ਖਾਧੀ ਆ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ। ਤੇ ਆ ਦੇਸੀ ਗਾਂ ਭਰ ਭਰਾ?
ਨਹੀਂ, ਇਹ ਬਾਈ ਘਰ ਦਾ ਮਾਲ ਆ ਸਾਰਾ ਇੱਧਰ।
ਅੱਛਾ,
ਹਾਂ, ਇਦੋਂ ਕਹਾ ਮੱਝਾਂ ਨੇ, ਮੱਝਾਂ ਦਿਖਾ ਦਿੰਨੇ ਆਪਾਂ।
ਠੀਕ ਹੈ ਜੀ।
ਉਹ ਕੋਈ ਦੇਸੀ ਗਾਂ ਹੈਗੇ ਕਈ ਭਰਾ ਦਾ ਮੈਨੂੰ ਫੋਨ ਆਈ ਜਾਂਦਾ।
ਹਾਂ ਹਾਂ, ਦੇ ਦੇ ਦਿਆਂਗੇ ਬਾਈ, ਕੋਈ ਬੰਦਾ ਚਾਹਵਾਨ ਹੋਇਆ ਤਾਂ।
ਹਾਂਜੀ, ਠੀਕ ਆ।
ਥਾਰ ਪਾਰਕ ਆ ਗਈ ਉਹ, ਥੋੜਾ ਜਿਹਾ ਮੁੱਲ ਤਾਂ ਉਹਦਾ ਜ਼ਿਆਦਾ ਹੈਗਾ, ਪਰ ਜਿਹਦੇ ਆਪਾਂ ਤਿਆਰ ਹੋਈ ਦੀ ਵੀਡੀਓ ਪਾਵਾਂਗੇ।
ਹਾਂਜੀ, ਠੀਕ ਹੈ ਜੀ। ਨਹੀਂ, ਉਹ ਵੀ ਪਿਓਰ ਦੇਸੀ ਕਈ ਵਾਰ ਹੁੰਦੀ ਹੋਣੀ ਦੀ ਗੱਜ।
ਹਾਂ ਹਾਂ, ਪਿਓਰ ਦੇਸੀ ਹੁੰਦੀ ਹੈ ਬਾਈ ਥਾਰ ਪਾਰਕ।
ਠੀਕ ਆ। ਕਈ ਵਾਰ ਹੋਰ ਵੀ ਭਾਈ ਮੈਨੂੰ ਬਾਹਲੇ ਫੋਨ ਆਉਂਦੇ ਰਹਿੰਦੇ ਦੇਸੀ ਗਾਂ ਦੇ ਬਾਰੇ ਤੇ ਘੱਟ ਮਿਲਦੀ ਆ।
ਕੋਈ ਗੱਲ ਨਹੀਂ ਬਾਈ, ਕਿਸੇ ਨੂੰ ਵੀ ਦੇਸੀ ਗਾਂ ਦੀ ਲੋੜ ਹੋਵੇ ਆਪਾਂ ਲੈ ਕੇ ਵੀ ਦੇ ਦਾਂਗੇ।
ਹਾਂਜੀ, ਠੀਕ ਆ।
ਕੋਈ ਲੋੜਵੰਦ ਵੀਰ ਹੁੰਦਾ ਵੀ ਕਿਸੇ ਨੂੰ ਦੁੱਧ ਦੀ ਲੋੜ ਹੁੰਦੀ ਹੈ, ਕਿਸੇ ਨੂੰ ਕਿਵੇਂ ਹਨਾ, ਕੋਈ ਗੱਲ ਨਹੀਂ, ਆਪਾਂ ਲੈ ਕੇ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ
ਆਪਣੇ ਕੋਲੇ ਤਕਰੀਬਨ ਜਾਨਵਰ ਇਹੋ ਜਿਹੇ ਆਉਂਦੇ ਹੀ ਰਹਿੰਦੇ ਆ।
ਹਾਂਜੀ ਬਈ, ਝੋਟੀ ਬਾਰੇ ਦੱਸੋ।
ਝੋਟੀ ਦੂਜਾ ਸੂਆ ਬਾਈ, ਪਿਓਰ ਪੰਜਾਬ ਦੀ ਆ, ਸਾਡੇ ਨਾਲ ਹੀ ਪਿੰਡ ਹੈ ਤੋਂ ਨੰਗਲ ਪਿੰਡੋਂ ਲਈ ਹੋਈ ਆ ਇਹ।
ਹਾਂਜੀ ਹਾਂਜੀ
ਦੂਜਾ ਸੂਆ ਗਈ, ਗਿਆਰਾਂ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ, ਐਤਕੀ ਦੁੱਧ ਤੇਰਾਂ ਚੌਦਾਂ ਕਿਲੋ ਪਾਊਗੀ ਖੁੱਲਾ ਆਰਾਮਦਾਰੀ ਦਾ।
ਹਾਂਜੀ, ਠੀਕ ਆ।
ਬੋਡੀ weight ਬਹੁਤ ਚੰਗਾ ਗਾ।
ਠੀਕ ਆ।
ਸਿੰਗ ਮੂੰਹ ਦਿਖਾ ਦੇ, ਹਰਿਆਣਾ ਹਰੂਣ ਵਾਲੀਆਂ ਵੀ ਰੀਸ ਨਹੀਂ ਕਰਦੀ।
ਠੀਕ ਆ ਜੀ। ਕਿੰਨੇ ਕੁ ਦਿਨ ਬਾਕੀ ਜੱਗੀ ਬਾਈ ਇਹਦੇ?
ਇੱਕ ਹਫ਼ਤਾ ਬਾਕੀ ਆ ਬਈ ਇਹਦਾ।
ਇਹਦਾ ਇੱਕ ਹਫ਼ਤਾ ਬਾਕੀ ਆ ਭਰਾ। ਕੱਦ ਕਾਠ ਚੰਗੀ, ਪਲੀ ਪਲੋਸੀ ਦੇਖ ਸਕਦੇ ਹੋ। ਜੱਗੀ ਬਈ, ਰੇਟ ਇਹਦਾ?
ਇਹਦਾ ਰੇਟ ਬਾਈ ਜੀ ਇੱਕ ਪੰਦਰਾਂ ਦੀ ਦੇ ਦਾਂਗੇ।
ਇੱਕ ਲੱਖ ਪੰਦਰਾਂ ਹਜ਼ਾਰ ਦੀ ਝੋਟੀ ਭਰਾ, ਕਿਆ ਬਾਤ ਆ, ਦੇਖ ਸਕਦੇ ਹੋ। ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮ ਵਾਲੇ ਨੂੰ। ਠੀਕ ਹੈ ਜੀ। ਹਾਂਜੀ ਬਾਈ, ਦੋ ਨੰਬਰ ਮੱਝ ਦੱਸੋ।
ਹਾਂ ਬਾਈ, ਇਹ ਪਰਸੋਂ ਦੀ ਸੂਈ ਆ ਕੱਟੀ, ਪਲੂਣ ਆ ਗਈ।
ਹਾਂਜੀ ਹਾਂਜੀ,
ਦੰਦਾਂ ਦੀ ਆਪਾਂ ਦੇਖੀ ਨਹੀਂ, ਦੋ ਦੰਦ ਆ ਜਾਂ ਚਾਰ ਦੰਦ ਆ ਜੀ, ਹੈ ਦੰਦਾਂ 'ਚ ਹੀ ਪਰ ਹਜੇ।
ਓਕੇ, ਠੀਕ ਆ।
ਇਹਦੇ ਮਗਰ ਵੀ ਕੱਟੀ ਪੂਰੀ ਟੌਪ ਕਲਾਸ ਹੈਗੀ,
ਠੀਕ ਆ।
ਅੱਠ ਕਿਲੋ ਬੌਲੀ ਤੋਂ ਸਟਾਰਟ ਹੈਗੀ ਇਹ, ਦੁੱਧ ਬਾਰਾਂ ਤੇਰਾਂ ਕਿਲੋ ਖੁੱਲਾ ਪਾ ਦੂਗੀ।
ਹਾਂਜੀ ਹਾਂਜੀ। ਲੋ ਭਰਾ, ਦੇਖ ਸਕਦੇ ਹੋ ਕੱਦ ਬੈੱਡ ਸੁੱਖ ਨਾਲ ਸੋਹਣਾ।
ਪਚਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ ਵੀਰੇ।
ਪਚਾਸੀ ਹਜ਼ਾਰ ਦੀ ਝੋਟੀ ਭਰਾ ਦੇਖ ਸਕਦੇ ਹੋ। ਲਓ ਜੀ, ਲੇਵਾ ਇੱਧਰਲੀ ਸਾਈਡ ਤੇ ਬੈਕ ਸਾਈਡ ਤੇ। ਲਓ ਜੀ, ਇਹਦਾ ਬੱਚਾ ਦਿਖਾ ਦਿਓ ਜੀ ਕਿਹੜਾ।
ਉਹ ਬੈਠੇ ਕੱਟੀ ਬਾਈ ਜੀ, ਇਹਦੇ ਕੱਲੀ ਇਸ ਦੀ ਕੱਟੀ ਹੈਗੀ ਬਸ।
ਠੀਕ ਆ।
ਆ ਦੂਜੀ ਝੋਟੀ ਜਿਹੜੀ ਬੈਠੀ ਹੈ ਢਾਈ, ਓਏ ਇਹ ਢਾਈ ਮਹੀਨਿਆਂ ਦੀ ਗੱਭਣ ਹੈਗੀ, ਛੇ ਕਿਲੋ ਦੁੱਧ ਆ ਬਾਈ ਜੀ।
ਠੀਕ ਆ। ਹਾਂਜੀ ਹਾਂਜੀ
ਥਣ ਲੇਵੇ ਦੀ ਪੂਰੀ ਸਾਫ ਆ, ਪਰ ਮਿਲਦੀ ਦੋਨੇ ਟਾਈਮ ਟੀਕੇ ਤੇ, ਉੱਥੇ ਚਾਟ ਤੇ ਮਿਲਦੀ ਸੀ, ਆਪਾਂ ਬੱਟੇ 'ਚ ਕੱਟੀ ਆ ਇਹ।
ਹਾਂਜੀ।
ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ।
ਹਾਂ ਜੀ, ਢਾਈ ਮਹੀਨਿਆਂ ਦੀ ਬਾਈ ਜੀ, ਆਪਦਾ ਡਾਕਟਰ ਲਿਆ ਸਕਦਾ, ਆਪਣੀ ਚੈੱਕ ਕਰਾਈ ਹੋਈ ਆ ਜੀ।
ਕਿੰਨੇ ਟਾਈਮ ਦੀ ਚੈੱਕ ਪਾਸ? ਢਾਈ ਮਹੀਨੇ। ਦੁੱਧ ਕਿੰਨਾ ਦੱਸਿਆ, ਦੁਬਾਰਾ ਦੱਸ ਦਿਓ।
ਛੇ ਕਿਲੋ ਬਾਈ ਜੀ, ਪੰਜ ਕਿਲੋ ਮੰਨ ਕੇ ਲਵੇ, ਮਿਲਦੀ ਦੋਨੇ ਟਾਈਮ ਟੀਕੇ ਤੇ ਆ।
ਠੀਕ ਆ।
ਕੋਈ ਭੈਣ ਭਰਾ ਗਏ ਵੀ ਚਾਟ ਤੇ ਮਿਲਦੀ, ਉਹ ਚਾਟ ਵਾਲੀ ਨਹੀਂ ਹੈਗੀ ਇਹ, ਉੱਥੇ ਮਿਲਦੀ ਸੀ, ਤੁਹਾਡੇ ਕੋਲੇ ਜਾ ਕੇ ਲੱਗ ਵੀ ਸਕਦੀ ਹੈ।
ਠੀਕ ਆ ਜੀ। ਠੀਕ ਆ, ਹੋਰ ਤਾਂ ਨਹੀਂ ਬਈ ਬਸ?
ਨਾ ਬਾਈ ਜੀ, ਆਪਣੇ ਕੋਲ ਆਹੀ ਤੇਰਾਂ ਚੌਦਾਂ ਨਗ ਸੀਗੇ, ਬਾਕੀ ਨਗ ਹੋਰ ਵੀ ਖੜੇ ਨੇ।
ਹਾਂਜੀ ਹਾਂਜੀ,
ਆਪਾਂ ਨੂੰ ਪਰਸੋਂ ਨੂੰ ਆਪਾਂ ਦੁਬਾਰੇ ਵੀਡੀਓ ਪਾਵਾਂਗੇ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਾਕੀ ਆਪਾਂ ਕਲੈਂਪ ਲਾਉਣੇ ਆ, ਠੀਕ ਹੈ ਜੀ, ਸ਼ਾਰਟ ਵੀਡੀਓ ਥੋੜਾ ਜਿਹਾ ਵਿੱਚ ਕਲੈਪ ਲਾਵਾਂਗੇ, ਧਾਰਾਂ ਧੁਰਾਂ ਜਿਹੜੇ ਮਾਰੂ ਬਾਈ ਉਹ ਵਿਖਾਵਾਂਗੇ, ਕਿਉਂਕਿ ਵੱਡੀ ਵੀਡੀਓ ਬਹੁਤ ਜ਼ਿਆਦਾ ਬਣ ਜਾਂਦੀ ਆ। ਤੇ ਕੋਸ਼ਿਸ਼ ਕਰਦੇ ਆ ਤੁਹਾਨੂੰ ਚਵਾਈ ਵੀ ਦਿਖਾਉਣ ਦੀ। ਤੇ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.